ਵੀ ਭਰਤੀ ਕੱਢੋ ਤੇ ਅਸੀਂ ਬੰਦੇ ਇਸ ਇਸ ਗੱਲ 'ਚ ਲੜੀਏ।
ਉਹ ਤੇ ਕੋਈ ਸੰਘਰਸ਼ ਨਹੀਂ ਹੋਇਆ?
ਕੋਈ ਸੰਘਰਸ਼ ਨਹੀਂ ਹੋਇਆ ਕਿਸੇ ਨੂੰ। ਮਤਲਬ ਅਸੀਂ ਵੀ ਹੁਣ ਉਹ ਜੱਜਮੈਂਟ ਕੋਰਟ ਹੋਈ ਤੇ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਇਹ ਐਸਐਲਪੀ ਵੀ ਹਾਰ ਚੁੱਕੇ ਨੇ।
ਹੂੰ
ਨਵੀਂ ਭਰਤੀ ਦੇ ਨਿਰਦੇਸ਼ ਦਸ ਗਿਆਰਾਂ ਸਾਲ ਪਹਿਲਾਂ ਵੀ ਸੁਪਰੀਮ ਕੋਰਟ ਦੇ ਚੁੱਕਿਆ।
ਹੂੰ
ਅਸੀਂ ਮਤਲਬ ਸਾਡੇ ਲਈ ਵੱਡਾ ਸਵਾਲ ਇਹੀ ਹੈ ਵੀ ਕੀ ਰੈਗੂਲਰ ਪ੍ਰੋਫੈਸਰ ਕਾਲਜਾਂ ਵਿੱਚ ਆਉਣ ਹੀ ਨਹੀਂ ਦਿੱਤਾ ਜਾਊਗਾ?
ਹੂੰ
ਜੇ ਰੈਗੂਲਰ ਇਹਨਾਂ ਨੇ ਰੈਗੂਲਰ ਹੋਣਾ ਜਾਂ ਗੈਸਟ ਫੈਕਲਟੀ ਦਾ ਰੁਜ਼ਗਾਰ ਆਪਾਂ ਸਥਾਈ ਕਰਨ ਦੀ ਗੱਲ ਕਰਦੇ ਹਾਂ, ਉਹ ਨਵੇਂ ਬੰਦੇ ਨੇ ਤਾਂ ਕਰਨਾ ਨਹੀਂ ਹੈਗਾ, ਉਹ ਤਾਂ ਸਰਕਾਰ ਨੇ ਕਰਨਾ।
ਹੂੰ
ਸਰਕਾਰ ਵਿਰੁੱਧ ਕੇਸ ਲਾਉਣ, ਸਰਕਾਰ ਵਿਰੁੱਧ ਕੇਸ ਤਿੰਨ ਵਾਰੇ ਹਾਰ ਚੁੱਕੇ ਨੇ, ਚੌਦਾਂ ਚ ਹਾਰ ਚੁੱਕੇ ਨੇ, ਤੇਈ ਚ ਹਾਰ ਚੁੱਕੇ ਨੇ। ਨਵੇਂ ਕੈਂਡੀਡੇਟਾਂ ਵਿਰੁੱਧ ਕੇਸ ਜਿੱਤ ਕੇ ਗੈਸਟ ਫੈਕਲਟੀ ਰੈਗੂਲਰ ਕਿਵੇਂ ਹੋ ਜੂਗੀ, ਮੈਨੂੰ ਇਹ ਸਮਝ ਨਹੀਂ ਆਉਂਦੀ। ਉਹ ਤਾਂ ਜੇ ਨਵੀਂ ਭਰਤੀ ਆਊਗੀ, ਨਵੀਂ ਭਰਤੀ ਵਿੱਚ ਵੀ ਫੇਰ ਉਹੀ ਕੁਛ ਹੋਣਾ, ਫੇਰ ਬੰਦੇ ਆਉਣਗੇ, ਫੇਰ ਕੀ, ਫੇਰ ਵਿਰੋਧ ਹੋਊਗਾ।